ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨਾਂ ਬਾਰੇ। ਖਨੌਰੀ ਸਰਹੱਦ ਤੇ ਹਲਚਲ ਹੈ ਤੇ ਕਿਸਾਨ ਆਗੂ ਡੱਲੇਵਾਲ ਦੇ ਮਰਨ ਵਰਤ ਦਾ ਸਤਵੰਜਾ ਦਿਨ ਹੈ। ਡਾਕਟਰਾਂ ਨੇ medical ਬੁਲੇਟਿਨ ਜਾਰੀ ਕੀਤਾ ਹੈ। ਡਾਕਟਰਾਂ ਨੇ ਕਿਹਾ ਹੈ ਕਿ ਡੱਲੇਵਾਲ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਹੋਇਆ ਹੈ। ਮੈਂ ਉਹਨਾਂ ਨੂੰ ਖਾਣਾ ਖਾਣ ਦੇ ਲਈ ਬੇਨਤੀ ਕੀਤੀ ਹੈ, ਇਹ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ, ਤਾਂ ਜੋ ਉਹ ਕੇਂਦਰ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਸਕਣ। Jagjit Singh Dallewal ਨੇ ਸੰਬੋਧਨ ਕੀਤਾ ਤੇ ਸੰਗਤ ਦੇ ਸਹਿਯੋਗ ਕਰਕੇ ਸਰਕਾਰ ਪਿੱਛੇ ਹਟੀ ਹੈ। ਮਰਨ ਵਰਤ ਤੇ ਬੈਠੇ ਹੋਏ ਸੀ ਇੱਕ ਸੌ ਇੱਕੀ ਕਿਸਾਨ ਤੇ ਸਰਕਾਰ ਤੇ ਵੱਡਾ ਪ੍ਰੈਸ਼ਰ ਪਿਆ, ਇਸ ਕਰਕੇ ਸਰਕਾਰ ਨੇ ਮੀਟਿੰਗ ਦਾ ਸੱਦਾ ਦਿੱਤਾ ਹੈ। ਨੌਜਵਾਨਾਂ ਨੇ ਖਨੌਰੀ ਮੋਰਚੇ ਦੀ ਦਿਨ ਰਾਤ ਸੁਰੱਖਿਆ ਰੱਖੀ। ਮੀਟਿੰਗ ਦੇ ਵਿੱਚ ਮਸਲਾ ਹੱਲ ਹੋਵੇਗਾ ਜਾਂ ਨਹੀਂ, ਇਹ ਵੇਖਣਾ ਹੋਵੇਗਾ। ਮੈਂ ਤਾਂ ਮੈਡੀਕਲ ਸਹਾਇਤਾ ਵੀ ਨਹੀਂ ਲੈਣੀ ਸੀ, ਇਹ ਡੱਲੇਵਾਲ ਦਾ ਕਹਿਣਾ ਹੈ। ਤਾਂ ਡੱਲੇਵਾਲ ਨੂੰ ਮੈਡੀਕਲ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ। ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਡੱਲੇਵਾਲ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਦੇਖਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਨੂੰ ਗਲੂਕੋਜ਼ ਚੜਾਏ ਜਾ ਰਹੇ ਨੇ। ਹੋਰ ਵੀ ਜਿਹੜੀ ਮੈਡੀਕਲ ਫੈਸਿਲਿਟੀਆਂ ਨੇ ਉਹ ਡਾਕਟਰਸ ਦੇ ਵੱਲੋਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਡੱਲੇਵਾਲ ਸਾਹਿਬ ਨੂੰ ਅੱਜ ਛਪੰਜਾ ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ। ਛਪੰਜਾ ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੇਰਾਂ ਤਾਂ ਜਮਾਂ ਹੀ ਨਾਜ਼ੁਕ ਹੋ ਗਈ ਸੀ, ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ, ਤਾਂ ਉਹ ਸੱਦਾ ਲੈ ਕੇ ਆਏ। ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਹੈ ਉਸ ਮੀਟਿੰਗ ਦੇ ਵਿੱਚ, ਤਾਂ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ਅੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ। ਤਾਂ ਉਹਦੇ ਸਿਦਕ ਮੂਹਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਯੋਧੇ, ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਹੈ ਕਾਇਮ ਹੈ। ਤਾਂ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣੀ ਸੀ, ਉੱਥੇ ਜਿਹੜਾ ਛਪੰਜਾ ਦਿਨ ਹੋ ਗਏ ਅੱਜ ਇਕੱਲੇ ਉਸ ਟਰਾਲੀ ਦੇ ਵਿੱਚ ਹੀ, ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੀ ਨਹੀਂ, ਆਕਸੀਜਨ ਦੀ ਘਾਟ। ਆਹ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ, ਤਾਂ ਆਪਾਂ ਜਦੋਂ ਤਿਆਰ ਹੋ ਜਾਊਗਾ ਡੱਲੇਵਾਲ ਸਾਹਿਬ ਨੂੰ ਇੱਥੇ ਹੀ ਇਹ ਜਿਹੜਾ ਮੇਰਾ ਮਾਹੀ ਹੋਟਲ, ਇਹਨਾਂ ਦੇ ਪ੍ਰਬੰਧਕ ਵੀ ਇਹਨਾਂ ਦਾ ਵੀ ਬਹੁਤ ਧੰਨਵਾਦ। ਦੇਖੋ, ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ, ਸਾਰੇ ਉਹਨਾਂ ਦੇ ਰਸਤੇ ਆਪਾਂ ਰੋਕੇ ਹੋਏ ਨੇ, ਫੇਰ ਵੀ ਇੰਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਹਾਂ, ਜਿਹੜਾ ਜਗ੍ਹਾ ਦੇ ਰਹੇ ਹਾਂ ਆਪਣਾ, ਇੱਥੇ ਇਹ ਕਮਰਾ ਬਣ ਰਿਹਾ। ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਹੈ, ਆਪਣਾ ਲੁਧਿਆਣਾ, ਖੰਨਾ, ਇਹ ਸ਼ਹਿਰ ਦੇ ਵਿੱਚੋਂ ਜਿਹੜੇ ਇਸ ਲੋਹਾਰਾ ਲੋਹਾਰਾ ਪਿੰਡ ਆਪਣਾ, ਜਿਹੜੀ ਲੁਧਿਆਣਾ ਆਪਣੀ ਟੀਮ ਹੈ ਜਿਹੜੀ ਬੀਕੇਯੂ ਸਿੱਧੂਪੁਰ ਦੀ, ਉਹਨਾਂ ਦੇ ਨਾਲ ਐਨ ਆਰ ਆਈ ਸਾਰੇ ਤਾਲਮੇਲ ਕਰਕੇ ਜਿੰਨਾ ਕੁ ਇਹਨਾਂ ਨੇ ਆਪਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ, ਉਹ ਇਸ ਵਕਤ ਇੱਥੋਂ ਰਾਸ਼ਨ ਲੈ ਕੇ ਆਏ ਨੇ, ਜਿਹੜੇ ਕੰਬਲ ਦਿਸ ਰਹੇ ਨੇ ਸਾਹਮਣੇ, ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਹੇ ਆ। ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਹੈ, ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ। ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ, ਆਪਣਾ ਹੁਸ਼ਿਆਰਪੁਰ ਤੋਂ ਮੈਨੂੰ ਫੋਨ ਆਇਆ ਕਿ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ। ਮੈਂ ਆਖਿਆ ਵੀ ਤੁਸੀਂ
ਬੋਲੇ ਸੋ ਨਿਹਾਲ।
ਚੀਜ਼ਾਂ ਬਹੁਤ ਆ, ਵੀ ਤੁਸੀਂ ਦਰਸ਼ਨ ਹੀ ਦਿਓ ਇੱਥੇ ਆ ਕੇ। ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ, ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਝੱਲ ਰਹੇ ਨੇ, ਉਹ ਮੰਗਾਂ ਮਨਾਉਣ ਲਈ ਲੜ ਰਹੇ ਨੇ, ਮਰ ਰਹੇ ਨੇ। ਆਪਾਂ ਨੂੰ ਲਾਜ਼ਮੀ ਇੱਥੇ ਕੇਰਾਂ ਮੋਰਚੇ 'ਚ ਆ ਕੇ ਆਪਾਂ ਘੱਟੋ ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ। ਤਾਂ ਜਿਹੜੀਆਂ ਮੰਗਾਂ ਹੁਣ ਚੌਦਾਂ ਫਰਵਰੀ ਬਹੁਤ ਦੂਰ ਹੈ, ਉਦੋਂ ਸੰਬੰਧ ਦੇ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ, ਜਿਵੇਂ ਛੱਬੀ ਤਰੀਕ ਨੂੰ ਟਰੈਕਟਰ ਆਪਾਂ ਸੜਕਾਂ ਤੇ ਖੜਾਉਣੇ ਆ, ਟੋਲ ਪਲਾਜ਼ਿਆਂ ਤੇ ਖੜਾਉਣੇ ਆ, ਮੌਲਾਂ 'ਚ ਖੜਾਉਣੇ ਨੇ, ਬੀਜੇਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਹੈ। ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ, ਉਹਦਾ ਆਪਾਂ ਵਿਰੋਧ ਜਿਹੜਾ ਟਰੈਕਟਰਾਂ ਦਾ ਮੂੰਹ ਕਾਰਪੋਰੇਟਰ ਘਰਾਣਿਆਂ ਕੰਨੀ ਕਰਾਉਣਾ, ਉਹ 'ਚ ਵੀ ਤੁਸੀਂ ਯੋਗਦਾਨ ਪਾਓਗੇ। ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ, ਸਾਡੀ ਸੰਗਤ ਹੈ, ਇਹਨਾਂ ਤਾਲਮੇਲ ਆ ਉਹ ਮੁੰਡਿਆਂ ਦਾ ਪਿੰਡ ਵਾਲਿਆਂ ਨਾਲ, ਸਾਡੇ ਨਾਲ, ਪਿੰਡ ਪ੍ਰਧਾਨਾਂ ਨਾਲ, ਫੇਰ ਵੀ ਦਸਾਂ ਨੌਹਾਂ ਦੀ ਕਮਾਈ ਚੋਂ ਜਿਹੜਾ ਕੱਢ ਕੇ ਬਾਹਰ ਦੀ ਕੇਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ, ਉਹ ਚੋਂ ਵੀ ਕੱਢ ਕੇ ਲੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਇੱਕ ਇੱਕ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭਰਾਵੋ, ਇਹ ਦੇਖ ਰਹੇ ਹੋ ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ। ਪਹਿਲੋਂ ਅਸੀਂ ਸਲਾਹ ਬਣਾਈ ਸੀ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ, ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜ੍ਹਦੇ ਉਤਰਦੇ ਹੋ, ਧੜਕ ਜਦੋਂ ਧਮਕ ਪੈਂਦੀ ਹੈ, ਹਿਲਦੀ ਹੈ ਟਰਾਲੀ, ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ, ਕਾਕਾ ਚਹਿਲ ਤੇ ਨਾਲ ਸਾਡਾ ਵਿਕਰਮਵੀਰ ਤੇ ਨਾਲ ਸਾਥੀ ਮਿਲ ਕੇ ਬੀਕੇਯੂ ਸਿੱਧੂਪੁਰ ਏਕਤਾ ਦੇ ਯੋਧੇ, ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਵੱਡਾ ਟੈਂਟ ਬਣਾਇਆ ਸੀ, ਜਿਹੜਾ ਸ਼ੈੱਡ ਬਣਾਇਆ ਸੀ, ਉਹ ਬਣਾਇਆ ਤੇ ਇਹ ਬਣਾਇਆ। ਤੇ ਉਮੀਦ ਕਰਦੇ ਰਾਤ ਨੂੰ ਇਹ ਪੂਰਾ ਬਣ ਜਾਊਗਾ ਤੇ ਕੱਲ੍ਹ ਨੂੰ ਕੱਲ੍ਹ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ ਟੈਂਟ 'ਚ ਲਿਆਂਦਾ ਜਾਊਗਾ, ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ 'ਚ ਬਾਹਰ ਕੱਢਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ, ਇਹਦੇ ਨਾਲ ਇਹਦੇ ਵਿੱਚ ਬਾਥਰੂਮ ਸਾਰਾ ਸੁਵਿਧਾ ਵਿੱਚ ਬਣਾ ਕੇ ਇਹਨੂੰ ਕੱਲ੍ਹ ਤੱਕ ਤਿਆਰ ਕੀਤਾ ਜਾਊਗਾ। ਇਹ ਜਿਹੜਾ ਟੈਂਟ ਬਣ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੱਲ੍ਹ ਨੂੰ ਇਸ ਟੈਂਟ ਦੇ ਵਿੱਚ ਆਉਣਗੇ ਤੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਵੀਰ ਨੇ, ਬੀਕੇਯੂ ਇੱਕ ਸਿੱਧਾਪੁਰ ਦੇ ਯੋਧੇ ਨੇ, ਉਹ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਸ ਬੁਲੇਟਿਨ ਤੇ ਸਾਡੇ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਅਨਮੋਲ ਗੁਲਾਟੀ ਜੁੜ ਗਏ ਨੇ, ਸਾਡੇ ਸਹਿਯੋਗੀ। ਅਨਮੋਲ, ਡੱਲੇਵਾਲ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਨਜ਼ਰ ਆ ਰਿਹਾ ਹੈ, ਡਾਕਟਰਸ ਨੇ ਵੀ ਬੁਲੇਟਿਨ ਜਾਰੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜਾ ਡੱਲੇਵਾਲ ਦੀ ਸਿਹਤ ਦੇ ਵਿੱਚ ਕੁਝ ਸੁਧਾਰ ਵੇਖਣ ਨੂੰ ਮਿਲ ਰਿਹਾ।
ਜੀ ਬਿਲਕੁਲ, ਦੇਖੋ ਪੁਸ਼ਪਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅ, ਅਨਸ਼ਨ ਤੇ ਸੀਗੇ ਜਗਜੀਤ ਸਿੰਘ ਡੱਲੇਵਾਲ। ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀਗਾ ਕਿ ਜੇ ਜਦ ਤੱਕ ਕੋਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਫਿਰ ਕੇਂਦਰ ਵੱਲੋਂ ਕੋਈ ਗੱਲਬਾਤ ਦਾ ਸਿਲਸਿਲਾ ਸ਼ੁਰੂ ਨਹੀਂ ਕੀਤਾ ਜਾਂਦਾ, ਉਦੋਂ ਤੱਕ ਕਿਸੇ ਤਰੀਕੇ ਦੀ ਮੈਡੀਕਲ ਫੈਸਿਲਿਟੀ ਵੀ ਜੋ ਕਿ ਉਹਨਾਂ ਵੱਲੋਂ ਨਹੀਂ ਲਈ ਜਾਊਗੀ। ਹਾਲਾਂਕਿ ਸੁਪਰੀਮ ਕੋਰਟ ਵੱਲੋਂ ਬਾਰ-ਬਾਰ ਜੋ ਕਿ ਇਹ ਕਿਹਾ ਜਾ ਰਿਹਾ ਸੀਗਾ ਕਿ ਜਲਦ ਤੋਂ ਜਲਦ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਜੋ ਕਿ ਉਹ ਪ੍ਰੋਵਾਈਡ ਕਰਵਾਈਆਂ ਜਾਣ, ਲੇਕਿਨ ਬਾਵਜੂਦ ਇਸ ਦੇ ਜਗਜੀਤ ਸਿੰਘ ਡੱਲੇਵਾਲ ਜੋ ਕੀ ਹੈ ਉਹ ਆਪਣੀ ਜ਼ਿੱਦ ਤੇ ਅੜੇ ਹੋਏ ਸੀਗੇ। ਲੇਕਿਨ ਉਸ ਤੋਂ ਬਾਅਦ ਜਦੋਂ ਇੱਕ ਚਿੱਠੀ ਰਾਹੀਂ ਜੋ ਕੀ ਹੈ ਕੇਂਦਰ ਵੱਲੋਂ ਇੱਕ ਸੁਨੇਹਾ ਭੇਜਿਆ ਜਾਂਦਾ ਹੈ ਕਿ ਚੌਦਾਂ ਤਰੀਕ ਨੂੰ, ਚੌਦਾਂ ਫਰਵਰੀ ਨੂੰ ਜੋ ਕੀ ਹੈ ਇੱਕ ਕੇਂਦਰ ਦੇ ਨਾਲ ਮੀਟਿੰਗ ਜੋ ਕੀ ਹੈ ਕਿਸਾਨਾਂ ਦੀ ਕੀਤੀ ਜਾਊਗੀ, ਛੱਬੀ ਸੈਕਟਰ ਚੰਡੀਗੜ੍ਹ ਵਿਖੇ ਮੀਟਿੰਗ ਹੋਣ ਜਾ ਰਹੀ ਹੈ।
ਜੀ
ਤਾਂ ਇਸ ਐਲਾਨ ਤੋਂ ਬਾਅਦ ਜੋ ਕੀ ਹੈ ਮੈਡੀਕਲ ਫੈਸਿਲਿਟੀ ਲੈਣ ਨੂੰ ਤਿਆਰ ਹੋ ਗਏ ਜਗਜੀਤ ਸਿੰਘ ਡੱਲੇਵਾਲ, ਜਿਸ ਤੋਂ ਬਾਅਦ ਦੇਖੋ ਜੋ ਜਦੋਂ ਮੈਡੀਕਲ ਫੈਸਿਲਿਟੀਜ਼ ਮਿਲੀਆਂ, ਹਾਲਾਂਕਿ ਦੇਖੋ ਅਨਸ਼ਨ ਤਾਂ ਜਾਰੀ ਹੈ, ਅਨਸ਼ਨ ਕਾਫੀ ਲੰਬੇ ਸਮੇਂ ਤੋਂ ਸੀਗਾ, ਲੇਕਿਨ ਜੋ ਸਰੀਰ ਦੇ ਵਿੱਚ ਕਮੀਆਂ ਸੀਗੀਆਂ ਉਹ ਮੈਡੀਕਲ ਤਰੀਕੇ ਨਾਲ ਜੋ ਕੀ ਹੈ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਹੁਣ ਕੀਤੀ ਜਾ ਰਹੀ ਹੈ।
ਜੀ
ਤਾਂ ਉਸ ਕੋਸ਼ਿਸ਼ ਦੇ ਤਹਿਤ ਜੋ ਕੀ ਹੈ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਮੈਡੀਕਲ ਫੈਸਿਲਿਟੀਜ਼ ਦੇਣੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਉਸ ਦੇ ਤਹਿਤ ਕਿਤੇ ਨਾ ਕਿਤੇ ਤਬੀਅਤ ਦੇ ਵਿੱਚ ਸੁਧਾਰ ਵੀ ਜੋ ਕੀ ਹੈ ਉਹ ਦੇਖਣ ਨੂੰ ਮਿਲ ਰਿਹਾ।
ਹੂੰ ਜੀ ਅਨਮੋਲ, ਜੇਕਰ ਗੱਲ ਕਰੀਏ ਕਿਸਾਨਾਂ ਦੀ, ਕਿਸਾਨ ਹੁਣ ਇਹ ਵੀ ਮੰਗ ਕਰ ਰਹੇ ਨੇ ਕਿ ਚੌਦਾਂ ਫਰਵਰੀ ਜਿਹੜੀ ਹੈ ਕਾਫੀ ਦੂਰ ਹੈ ਤੇ ਡੱਲੇਵਾਲ ਦੀ ਸਿਹਤ ਜਿਹੜੀ ਹੈ ਉਹ ਵਿਗੜ ਵੀ ਸਕਦੀ ਹੈ, ਤਾਂ ਚੌਦਾਂ ਤਰੀਕ ਜਿਹੜੀ ਹੈ ਕਾਫੀ ਦੂਰ ਦੱਸੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਜੇਕਰ ਹੋ ਸਕੇ ਤਾਂ ਡੇਟ ਜਿਹੜੀ ਹੈ ਥੋੜੇ ਅੱਗੇ ਪੋਸਟਪੋਨ ਕਰ ਦੇਵੇ, ਯਾਨੀ ਕਿ ਪਹਿਲਾਂ ਮੀਟਿੰਗ ਕਰ ਲਵੇ। ਤਾਂ ਕੀ ਲੱਗਦਾ ਹੈ, ਸਰਕਾਰ ਇਸ ਤੇ ਕੁਝ ਫੈਸਲਾ ਲੈ ਸਕਦੀ ਹੈ?
ਬਿਲਕੁਲ, ਦੇਖੋ ਪੁਸ਼ਪਾ, ਕਿਉਂਕਿ ਕਿਸਾਨਾਂ ਵੱਲੋਂ ਜੋ ਕੀ ਹੈ ਆਪਣਾ ਇੱਕ ਸੁਝਾਅ ਦਿੱਤਾ ਗਿਆ ਕਿ ਜੋ ਕੇਂਦਰ ਵੱਲੋਂ ਜੋ ਬੈਠਕ ਦਾ ਸਮਾਂ ਰੱਖਿਆ ਗਿਆ ਉਸ ਨੂੰ ਥੋੜਾ ਜੋ ਕੀ ਹੈ ਪ੍ਰੀਪੋਨ ਕੀਤਾ ਜਾਵੇ, ਤਾਂ ਉਸ ਦੇ ਲਈ ਦੇਖੋ ਕੇਂਦਰ ਸਰਕਾਰ ਵੱਲੋਂ ਹੁਣ ਵਿਚਾਰ ਵੀ ਕੀਤਾ ਜਾ ਰਿਹਾ।
ਜੀ
ਹਾਲਾਂਕਿ ਕਈ ਫੈਕਟਰਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੋ ਕੀ ਹੈ ਚੌਦਾਂ ਤਰੀਕ ਨੂੰ ਮੀਟਿੰਗ ਜੋ ਕਿ ਉਹ ਰੱਖੀ ਗਈ ਹੈ ਤੇ ਉਸ ਦੇ ਵਿੱਚ ਹੁਣ ਕਈ ਫੈਕਟਰਸ ਕੇਂਦਰ ਸਰਕਾਰ ਵੱਲੋਂ ਵੀ ਜੋ ਕੀ ਹੈ ਧਿਆਨ ਦੇ ਵਿੱਚ ਰੱਖਣੇ ਹੋਣਗੇ, ਜਿਨ ਫੈਕਟਰਸ ਨੂੰ ਕੰਸੀਡਰ ਕਰਨ ਤੋਂ ਬਾਅਦ ਹੀ ਜੋ ਕੀ ਹੈ ਕੋਈ ਫੈਸਲਾ ਲਿਆ ਜਾ ਸਕਦਾ। ਤਾਂ ਦੇਖਣਾ ਹੋਏਗਾ ਕੇਂਦਰ ਸਰਕਾਰ ਵੱਲੋਂ ਇਸ ਚੀਜ਼ ਦੇ ਉੱਪਰ ਕੀ ਫੈਸਲਾ ਲਿਆ ਜਾਂਦਾ। ਲੇਕਿਨ ਇੰਨਾ ਕੁ ਜ਼ਰੂਰ ਕਿਹਾ ਜਾ ਸਕਦਾ ਕਿ ਹੁਣ ਕਿਤੇ ਨਾ ਕਿਤੇ ਕਿਉਂਕਿ ਮੈਡੀਕਲ ਫੈਸਿਲਿਟੀਜ਼ ਮਿਲ ਗਈਆਂ, ਤਾਂ ਹੁਣ ਕਿਤੇ ਨਾ ਕਿਤੇ ਹੁਣ ਖਤਰੇ ਤੋਂ ਬਾਹਰ ਨੇ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੀ ਜੋ ਕੀ ਹੈ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਜੋ ਕੀ ਹੈ ਉਹ ਦੇਖਣ ਨੂੰ ਵੀ ਮਿਲ ਰਿਹਾ।
ਜੀ ਜੀ ਜੇਕਰ ਗੱਲ ਕਰੀਏ ਕਿਸਾਨਾਂ ਦੀ ਤੇ ਕਿਸਾਨ ਹੁਣ ਡੱਲੇਵਾਲ ਦੇ ਲਈ ਇੱਕ ਨਵਾਂ ਕਮਰਾ ਤਿਆਰ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਉਸ ਦੇ ਵਿੱਚ ਥੋੜੀ ਵਧੀਆ ਤਰੀਕੇ ਦੀ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ, ਤਾਂ ਉਸ ਕਮਰੇ ਦੇ ਵਿੱਚ ਕੀ ਕੁਝ ਰਹਿਣ ਵਾਲਾ ਡੱਲੇਵਾਲ ਦੇ ਲਈ?
ਅ, ਜੀ ਬਿਲਕੁਲ ਪੁਸ਼ਪਾ, ਕਿਉਂਕਿ ਜੋ ਕਮਰਾ ਸ- ਤਿਆਰ ਕੀਤਾ ਜਾ ਰਿਹਾ ਜਿਸ ਵਕਤ ਜਗਜੀਤ ਸਿੰਘ ਡੱਲੇਵਾਲ ਹੋਰਾਂ ਲਈ, ਉਸ ਦੇ ਵਿੱਚ ਜੋ ਕਿ ਖਾਸ ਤੌਰ ਤੇ ਮੈਡੀਕਲ ਫੈਸਿਲਿਟੀਆਂ ਨੂੰ ਲੈ ਕੇ ਜ਼ਰੂਰ ਧਿਆਨ ਦਿੱਤਾ ਜਾ ਰਿਹਾ। ਹਾਲਾਂਕਿ ਪਹਿਲਾਂ ਜੋ ਕਿ ਆ ਟਰਾਲੀ ਦੇ ਵਿੱਚ ਰੱਖਣ ਦੀ ਗੱਲ ਕੀਤੀ ਗਈ ਸੀਗੀ, ਲੇਕਿਨ ਜਦੋਂ ਟਰਾਲੀ ਦੇ ਵਿੱਚ ਚੜ੍ਹਦੇ ਆ ਜਾਂ ਉਤਰਦੇ ਆ ਤਾਂ ਉਸ ਤੋਂ ਬਾਅਦ ਜਿਹੜੀ ਟਰਾਲੀ ਦੇ ਵਿੱਚ ਧਮਕ ਪੈਂਦੀ ਹੈ ਜਾਂ ਫਿਰ ਕਿਹਾ ਜਾਵੇ ਜੋ ਮੂਵਮੈਂਟ ਹੁੰਦੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਅ, ਜੋ ਕੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਅ, ਤਬੀਅਤ ਜੋ ਕੀ ਹੈ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇਸ ਚੀਜ਼ ਨੂੰ ਲੈ ਕੇ ਹੁਣ ਇੱਕ ਕਮਰਾ ਉਹਨਾਂ ਲਈ ਤਿਆਰ ਕੀਤਾ ਜਾ ਰਿਹਾ ਸਪੈਸ਼ਲੀ। ਉਸ ਦੇ ਵਿੱਚ ਖਾਸ ਤੌਰ ਤੇ ਅ, ਜੋ ਮੇਨ ਚੀਜ਼ ਹੈ ਜਿਹਦਾ ਖਿਆਲ ਰੱਖਿਆ ਜਾਊਗਾ, ਉਹ ਟੈਂਪਰੇਚਰ ਕੰਟਰੋਲ ਤੇ ਦੂਜਾ ਅ, ਜਿਹੜਾ ਮੈਡੀਕਲ ਫੈਸਿਲਿਟੀਜ਼ ਹੈ, ਮੈਡੀਕਲ ਫੈਸਿਲਿਟੀਜ਼ ਦੇ ਨਾਲ ਲੈਸ ਇਹ ਕਮਰਾ ਹੋਣ ਜਾ ਰਿਹਾ, ਜਿਸ ਦੇ ਲਈ ਖਾਸ ਤੌਰ ਤੇ ਤਿਆਰੀ ਜੋ ਕਿ ਇਸ ਵਕਤ ਖਨੌਰੀ ਬਾਰਡਰ ਤੇ ਕੀਤੀ ਜਾ ਰਹੀ ਹੈ।
ਜੀ ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ।